ਹਾਂਜੀ ਵੀਰੋ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ? ਆਪਾਂ ਵੀਰੋ ਆਹ ਦਿਲੇ ਵਾਲੇ ਗੇਟ ਠੋਕ ਤੇ ਜੀ। ਇਹਦੇ ਵਿੱਚ ਆਪਾਂ ਫਰੇਮ ਪਾਤੇ ਵੀਰੋ ਸਾਰੇ, ਆਰੀਆਂ ਊਰੀਆਂ ਕੱਢ ਕੇ ਐਨ ਸ਼ੌਂਕ ਨਾਲ ਆਪਾਂ ਫਿਰ ਦਿਲੇ ਬਣਾਵਾਂਗੇ ਵੀਰੋ। ਇਹ ਵੀਰੋ ਆਪਾਂ ਪੂਰੇ ਤਿਆਰ 1.5 ਇੰਚੀ ਮੋਟੇ ਦਿਲੇ ਪਾਵਾਂਗੇ ਇਹਦੇ ਵਿੱਚ। ਬਾਕੀ ਡਿਜ਼ਾਈਨ ਬਹੁਤ ਵਧੀਆ ਦੱਸਿਆ ਵੀਰ ਨੇ ਆਪਾਂ ਨੂੰ, ਯਾਨੀ ਕਿ ਡਿਜ਼ਾਈਨ ਆਪਾਂ ਜਿਹੜਾ ਪਾਉਣਾ ਬਹੁਤ ਹੀ ਵਧੀਆ ਪਾਉਣਾ, ਯੂਨੀਕ ਜਿਹਾ ਡਿਜ਼ਾਈਨ ਪਾਵਾਂਗੇ ਐਤਕੀ ਆਪਾਂ ਜੀ, ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ। ਬਾਕੀ ਵੀਰੋ ਆਪਾਂ ਜਿਹੜਾ ਕੰਮ ਕਰਦੇ ਹਾਂ, ਕੋਈ ਵੀ ਮੰਨ ਕੇ ਚਲੋ ਛੋਟਾ ਹੋਵੇ ਵੱਡਾ ਹੋਵੇ, ਆਪਣਾ ਕੰਮ ਆਪਾਂ ਵੀਰੋ ਜੀ ਲਾ ਕੇ ਕਰਦੇ ਹਾਂ, ਜਿਵੇਂ ਸਾਰੇ ਵੀਰ ਕਰਦੇ ਨੇ, ਕਿਉਂਕਿ ਆਪਾਂ ਜੀ ਲਾ ਕੇ ਕੰਮ ਕਰਿਆ ਵੀਰੋ ਕਦੇ ਵੀ ਮਾੜਾ ਨਹੀਂ ਲੱਗਦਾ। ਚਾਹੇ ਤੁਸੀਂ ਡਿਜ਼ਾਈਨ ਜਿੱਦਾਂ ਦਾ ਮਰਜ਼ੀ ਪਾ ਲਓ, ਪਰ ਕੰਮ ਦੇ ਵਿੱਚ ਤੁਹਾਡਾ ਜੀ ਲੱਗਿਆ ਹੋਣਾ ਚਾਹੀਦਾ ਜੀ। ਆਪਾਂ ਉਸੇ ਤਰ੍ਹਾਂ ਕੰਮ ਕਰਦੇ ਹਾਂ ਵੀਰੋ। ਬਾਕੀ ਵੀਰੋ ਜਿਹੜੀ ਤਰੱਕੀ ਹੈ, ਤਰੱਕੀ ਤਾਂ ਤੁਹਾਨੂੰ ਕੰਮ ਨੇ ਦੇਣੀ ਹੈ ਜੀ। ਜੇ ਆਪਾਂ ਮਿਹਨਤ ਵਧੀਆ ਕਰਾਂਗੇ, ਅਗਲੇ ਨੂੰ ਵਧੀਆ ਤੋਂ ਵਧੀਆ ਕੰਮ ਕਰਕੇ ਦਿਖਾਵਾਂਗੇ, ਉਹ ਉਵੇਂ ਜਿਹੀ ਕੋਈ ਬੰਦੇ ਦੀ ਤਰੱਕੀ ਹੁੰਦੀ ਹੈ। ਐਂ ਵਾਧੂ ਕਿਸੇ ਨਾਲ ਵੀਰੋ ਵੈਰ ਵਿਰੋਧ ਨਾ ਰੱਖਿਆ ਕਰੋ, ਕਿਉਂਕਿ ਆਪਦਾ ਕੰਮ ਐਨ ਸ਼ੌਂਕ ਨਾਲ ਕਰੋ, ਤੁਹਾਨੂੰ ਕੰਮ ਨੇ ਅੱਗੇ ਲੈ ਕੇ ਜਾਣਾ। ਕਿਉਂਕਿ ਵੀਰੋ ਅਸੀਂ ਤਾਂ ਬਹੁਤ ਨੀਚੋਂ ਉੱਠੇ ਹੋਏ ਹਾਂ, ਜਿਨ੍ਹਾਂ ਨੂੰ ਸਾਡੇ ਬਾਰੇ ਪਤਾ ਹੈ ਉਹ ਤਾਂ ਸਾਨੂੰ ਵੀਰ ਜਾਣਦੇ ਨੇ ਵੀ ਇਹ ਕਿੱਥੋਂ ਉੱਠੇ ਨੇ। ਬਾਕੀ ਤੁਹਾਨੂੰ ਦਿਖਾਉਣਾ ਵੀਰੋ ਕੰਮ ਕਰਕੇ। ਓਕੇ, ਧੰਨਵਾਦ ਜੀ।